ਇਹ ਨਹਿਰ ਨੂੰ ਪਾੜ ਪੈ ਗਿਆ ਜੀ ਕੱਲ੍ਹ ਦਾ ਤਕਰੀਬਨ 11 ਕੁ ਵਜੇ ਪਾੜ ਪਿਆ ਜੀ ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ, ਇਹ ਜੇ ਟੁੱਟ ਜਾਂਦੀ ਹੈ ਤਾਂ ਇੱਧਰ ਪਟਿਆਲੇ ਤੱਕ ਤਬਾਹ ਕਰ ਸਕਦੀ ਹੈ।
ਸੋ ਲੱਗਦਾ ਕਿ ਇਹਦੀ ਰਿਪੇਅਰ ਹੋਣੀ ਚਾਹੀਦੀ ਸੀ ਟਾਈਮ?
ਇਹ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਪਹਿਲਾਂ ਰਿਪੇਅਰ ਹੋਈ ਸੀ ਜਿਹੜੀ ਉਹ?
ਪਹਿਲਾਂ ਉੱਧਰ ਕਰੀ ਸੀ ਰਿਪੇਅਰ, ਉਹ ਦੇਖੋ ਉੱਧਰ ਲੱਗੇ ਹੋਏ ਨੇ ਜਿਹੜੇ ਥੈਲੇ ਵਗੈਰਾ ਉੱਧਰ ਹੋਈ ਸੀ। ਇਹ ਇੱਕੋ ਲਗਤ ਸਾਰਾ ਇੱਕ ਢਿੱਗ ਗਿਰ ਗਈ, ਉਹ ਨਾਲ ਦੀ ਨਾਲ ਦੇਖੋ ਤੇੜਾਂ ਪੈਂਦੀਆਂ ਜਾ ਰਹੀਆਂ, ਨਹੀਂ ਪਤਾ ਕਦ ਡਿੱਗ ਜੂਗੀ।
ਸੋ ਲੱਗਦਾ ਕਿ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਸਰਕਾਰ ਦੀ ਅਣਗਹਿਲੀ ਹੈ ਜੀ। ਰਾਤ ਆਏ ਸੀਗੇ, ਕਹਿੰਦੇ ਪਾਣੀ ਘਟਾਇਆ, ਲੱਗਦਾ ਹੈ ਨਹੀਂ ਪਾਣੀ ਦੇ ਬਹਾਅ ਨੂੰ ਦੇਖ ਕੇ। ਇੱਕ ਥੋੜ੍ਹੀ ਜਿਹੀ ਇੱਥੇ ਝਾਲ ਪੈਂਦੀ ਹੈ, ਝਾਲ ਕਰਕੇ ਪਾਣੀ ਦਾ ਬਹਾਅ ਜ਼ਿਆਦਾ ਆ। ਇਹ ਨਹੀਂ ਪਤਾ ਕਿਹੜੇ ਵੇਲੇ ਨੁਕਸਾਨ ਹੋ ਸਕਦਾ ਇੱਥੇ ਜੀ।
ਇਹ ਪਾੜ ਪੈ ਸਕਦਾ ਇਹ ਪਾੜ ਦੇ?
ਇਹ ਪਾੜ ਬਹੁਤ ਗਲਤ ਪਿਆ ਜੀ, ਬਹੁਤ। ਰਾਤ ਡਾਕਟਰ ਬੀਜੀ ਗਏ ਸੀਗੇ, ਪਰ ਕੋਈ ਇੰਨੀ ਹੋਈ ਨਹੀਂ ਰਾਤ ਸੁਣਵਾਈ, ਕੋਈ ਨਹਿਰ ਦਾ ਪਾਣੀ ਨਹੀਂ ਘਟਾਇਆ ਇਹਨਾਂ ਨੇ, ਕੋਈ ਆ ਕੇ ਕਿਸੇ ਕੋਈ ਬੰਦੇ ਡਿਊਟੀ ਨਹੀਂ ਦੇਈ ਹੈਗੀ। ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਵੀ ਹੈ ਇਹ। ਉਹ ਪਹਿਲਾਂ ਉੱਧਰ ਠੀਕ ਕੀਤਾ ਸੀ, ਇੱਧਰ ਕੀਤਾ ਹੀ ਨਹੀਂ ਇਹਨਾਂ ਨੇ ਠੀਕ।
ਠੀਕ ਹੈ। ਸੋ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਇਹ ਤਾਂ ਜੀ ਹੁਣ ਦੇਖੋ ਨਹਿਰੀ ਮਹਿਕਮੇ ਦੀ ਅਣਗਹਿਲੀ ਹੈ।
ਇਹ ਨਹਿਰ ਨੂੰ ਪਾੜ ਪੈ ਗਿਆ ਜੀ ਕੱਲ੍ਹ ਦਾ ਤਕਰੀਬਨ 11 ਕੁ ਵਜੇ ਪਾੜ ਪਿਆ ਜੀ ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ, ਇਹ ਜੇ ਟੁੱਟ ਜਾਂਦੀ ਹੈ ਤਾਂ ਇੱਧਰ ਪਟਿਆਲੇ ਤੱਕ ਤਬਾਹ ਕਰ ਸਕਦੀ ਹੈ।
ਸੋ ਲੱਗਦਾ ਕਿ ਇਹਦੀ ਰਿਪੇਅਰ ਹੋਣੀ ਚਾਹੀਦੀ ਸੀ ਟਾਈਮ?
ਇਹ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਪਹਿਲਾਂ ਰਿਪੇਅਰ ਹੋਈ ਸੀ ਜਿਹੜੀ ਉਹ?
ਪਹਿਲਾਂ ਉੱਧਰ ਕਰੀ ਸੀ ਰਿਪੇਅਰ, ਉਹ ਦੇਖੋ ਉੱਧਰ ਲੱਗੇ ਹੋਏ ਨੇ ਜਿਹੜੇ ਥੈਲੇ ਵਗੈਰਾ ਉੱਧਰ ਹੋਈ ਸੀ। ਇਹ ਇੱਕੋ ਲਗਤ ਸਾਰਾ ਇੱਕ ਢਿੱਗ ਗਿਰ ਗਈ, ਉਹ ਨਾਲ ਦੀ ਨਾਲ ਦੇਖੋ ਤੇੜਾਂ ਪੈਂਦੀਆਂ ਜਾ ਰਹੀਆਂ, ਨਹੀਂ ਪਤਾ ਕਦ ਡਿੱਗ ਜੂਗੀ।
ਸੋ ਲੱਗਦਾ ਕਿ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਸਰਕਾਰ ਦੀ ਅਣਗਹਿਲੀ ਹੈ ਜੀ। ਰਾਤ ਆਏ ਸੀਗੇ, ਕਹਿੰਦੇ ਪਾਣੀ ਘਟਾਇਆ, ਲੱਗਦਾ ਹੈ ਨਹੀਂ ਪਾਣੀ ਦੇ ਬਹਾਅ ਨੂੰ ਦੇਖ ਕੇ। ਇੱਕ ਥੋੜ੍ਹੀ ਜਿਹੀ ਇੱਥੇ ਝਾਲ ਪੈਂਦੀ ਹੈ, ਝਾਲ ਕਰਕੇ ਪਾਣੀ ਦਾ ਬਹਾਅ ਜ਼ਿਆਦਾ ਆ। ਇਹ ਨਹੀਂ ਪਤਾ ਕਿਹੜੇ ਵੇਲੇ ਨੁਕਸਾਨ ਹੋ ਸਕਦਾ ਇੱਥੇ ਜੀ।
ਇਹ ਪਾੜ ਪੈ ਸਕਦਾ ਇਹ ਪਾੜ ਦੇ?
ਇਹ ਪਾੜ ਬਹੁਤ ਗਲਤ ਪਿਆ ਜੀ, ਬਹੁਤ। ਰਾਤ ਡਾਕਟਰ ਬੀਜੀ ਗਏ ਸੀਗੇ, ਪਰ ਕੋਈ ਇੰਨੀ ਹੋਈ ਨਹੀਂ ਰਾਤ ਸੁਣਵਾਈ, ਕੋਈ ਨਹਿਰ ਦਾ ਪਾਣੀ ਨਹੀਂ ਘਟਾਇਆ ਇਹਨਾਂ ਨੇ, ਕੋਈ ਆ ਕੇ ਕਿਸੇ ਕੋਈ ਬੰਦੇ ਡਿਊਟੀ ਨਹੀਂ ਦੇਈ ਹੈਗੀ। ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਵੀ ਹੈ ਇਹ। ਉਹ ਪਹਿਲਾਂ ਉੱਧਰ ਠੀਕ ਕੀਤਾ ਸੀ, ਇੱਧਰ ਕੀਤਾ ਹੀ ਨਹੀਂ ਇਹਨਾਂ ਨੇ ਠੀਕ।
ਠੀਕ ਹੈ। ਸੋ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਇਹ ਤਾਂ ਜੀ ਹੁਣ ਦੇਖੋ ਨਹਿਰੀ ਮਹਿਕਮੇ ਦੀ ਅਣਗਹਿਲੀ ਹੈ।
ਕਹਿ ਕੇ ਗਏ ਸੀ ਪਾਣੀ ਘਟਾਉਂਦੇ ਆ।